ਮੋਹਾਲੀ ਵਿੱਚ ਐਨਆਰਆਈ ਦੀ ਕਰੋੜਾਂ ਦੀ ਬਾਈ ਏਕੜ ਜ਼ਮੀਨ ਉੱਤੇ ਇੱਕ ਸਾਬਕਾ ਆਈਪੀਐਸ ਅਫਸਰ ਦੀ ਟੇਢੀ ਨਜ਼ਰ, ਐਸਆਈਟੀ ਵੱਲੋਂ ਕੀਤੀ ਜਾ ਰਹੀ ਜਾਂਚ ਉੱਤੇ ਵੀ ਜਤਾਇਆ ਗਿਆ ਸ਼ੱਕ। ਜ਼ਮੀਨ ਹੜੱਪਣ ਵਾਸਤੇ ਮ੍ਰਿਤਕ ਮਾਲਕ ਨੂੰ ਵੀ ਕੀਤਾ ਗਿਆ ਜ਼ਿੰਦਾ। ਅੱਜ ਮੋਹਾਲੀ ਪ੍ਰੈਸ ਕਲੱਬ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਅਜੀਤ ਸਿੰਘ ਰਣੌਤਾ।
ਰਾ ਮੈਂ ਕੀਨੀਆ ਵਾਲੇ ਨਰਿੰਦਰ ਸਿੰਘ ਜੀ ਦਾ ਕੇਸ ਰਿਪਰੈਜ਼ੈਂਟ ਕਰ ਰਿਹਾ ਬਿਫੋਰ ਦਾ ਵੇਰੀਅਸ ਕੋਰਟਸ। ਤੇ ਐਕਚੁਅਲੀ ਕੀ ਹੈ ਕਿ ਸੰਨ ਚੁਹੱਤਰ ਦੇ ਵਿੱਚ ਨਰਿੰਦਰ ਸਿੰਘ ਤੇ ਉਹਨਾਂ ਦੇ ਭਰਾ ਅਵਤਾਰ ਸਿੰਘ ਨੇ ਬਾਈ ਏਕੜ ਜ਼ਮੀਨ ਜਿਹੜੀ ਹੈਗੀ ਹੈ ਉਹ ਖਰੀਦੀ ਸੀਗੀ ਕੰਬਾਲਾ ਪਿੰਡ ਦੇ ਵਿੱਚ। ਤੇ ਜਿਹੜੇ ਖਰੀਦਦਾਰ ਨੇ ਔਰ ਵੇਚਣ ਵਾਲੇ ਨੇ, ਉਹ ਇੱਕ ਦੂਜੇ ਨੂੰ ਜਾਣਦੇ ਸੀਗੇ, ਮਤਲਬ ਭਲੀ ਭਾਂਤੀ। ਔਰ ਜਿਹੜੇ ਵੇਚਣ ਵਾਲੇ ਨੇ, ਉਹ ਅੱਜ ਵੀ ਕਹਿੰਦੇ ਨੇ ਕਿ ਅਸੀਂ ਨਰਿੰਦਰ ਸਿੰਘ ਤੇ ਉਹਨਾਂ ਦੇ ਭਰਾ ਅਵਤਾਰ ਸਿੰਘ ਨੂੰ ਬਾਈ ਏਕੜ ਜ਼ਮੀਨ ਜਿਹੜੀ ਹੈ ਵੇਚੀ ਹੈ। ਇਹਦੇ ਵਿੱਚ ਇਹਨਾਂ ਦਾ ਆਪਸੀ ਕਿਸੇ ਗੱਲ ਤੇ ਵਿਵਾਦ ਸੀਗਾ, ਕੋਰਟ ਦੇ ਵਿੱਚ ਕੇਸ ਪੈਂਡਿੰਗ ਸੀਗਾ। ਉੱਥੋਂ ਫਿਰ ਕਈ ਲੋਕਾਂ ਨੇ ਇਸ ਚੀ- ਅਹ ਜ਼ਮੀਨ ਨੂੰ ਹੜੱਪਣ ਲਈ ਕੋਸ਼ਿਸ਼ਾਂ ਕੀਤੀਆਂ। ਪਹਿਲਾਂ ਇੱਕ ਤੇਜਵੰਤ ਸਿੰਘ ਨਾਮ ਦੇ ਬੰਦੇ ਨੇ ਅਹ ਜਾਲੀ ਜਿਹੜੀ ਪਾਵਰ ਆਫ ਅਟਾਰਨੀ ਬਣਾ ਕੇ ਤੇ ਉਹ ਆਪਣੇ ਨਾਂ ਤੇ ਜ਼ਮੀਨ ਕਰਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਰਜਿਸਟਰੀ ਵੀ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਤੇ ਐਫ ਆਈ ਆਰ ਹੋ ਗਈ। ਉਸ ਤੋਂ ਬਾਅਦ ਇੱਕ ਰਜਿੰਦਰ ਸਿੰਘ ਨਾਂ ਦੇ ਵਿਅਕਤੀ ਨੇ ਇੱਕ ਝੂਠਾ ਐਗਰੀਮੈਂਟ ਟੂ ਸੈਲ ਬਣਾ ਕੇ ਉਹ ਜ਼ਮੀਨ ਜਿਹੜੀ ਹੈਗੀ ਹੈ ਉਹ ਪਰਚੇਜ਼ ਕਰਨ ਦੀ ਕੋਸ਼ਿਸ਼ ਕੀਤੀ, ਇਹ ਕਹਿੰਦੇ ਹੋਏ ਕਿ ਅਵਤਾਰ ਸਿੰਘ, ਜਿਨ੍ਹਾਂ ਦੀ ਡੈਥ ਹੋ ਚੁੱਕੀ ਸੀ ਤੇ ਕੁਆਰੇ ਸੀ, ਕਿ ਉਹਨਾਂ ਦਾ ਬੇਟਾ ਪਰਮਜੀਤ ਸਿੰਘ ਹੈ ਔਰ ਲੁਧਿਆਣੇ ਰਹਿੰਦਾ ਹੈ ਤੇ ਉਹਨੇ ਮੇਰੇ ਨਾਲ ਐਗਰੀਮੈਂਟ ਟੂ ਸੈਲ ਕੀਤਾ ਹੈ। ਉਹ ਕੇਸ ਉਹਨਾਂ ਨੇ ਸਿਵਲ ਕੋਰਟ ਦੇ ਵਿੱਚ ਵੀ ਕੇਸ ਪਾਇਆ। ਕੋਰਟ ਨੇ ਕਿਹਾ ਵੀ ਪੱਚੀ ਲੱਖ ਰੁਪਏ ਤੁਸੀਂ ਕੋਰਟ ਫੀਸ ਜਮ੍ਹਾਂ ਕਰਾਓ ਤੇ ਉਹਨਾਂ ਦਾ ਸਿਵਲ ਦਾ ਦਾਵਾ ਇਸੇ ਗੱਲ ਤੇ ਖਾਰਿਜ ਹੋ ਗਿਆ। ਤੇ ਉਸ ਤੋਂ ਬਾਅਦ ਐਫ ਆਈ ਆਰ ਰਜਿੰਦਰ ਸਿੰਘ ਤੇ ਪੈਂਡਿੰਗ ਹੈ ਔਰ ਮੁਕੱਦਮਾ ਚੱਲਦਾ ਹੈਗਾ। ਔਰ ਡਿਊਰਿੰਗ ਜਿਹਦੀ ਉਹਦੀ ਕਸਟਡੀ ਸੀਗੀ, ਉਹਦੇ ਵਿੱਚੋਂ ਗਿਆਰਾਂ ਮਹੀਨੇ ਆਲਮੋਸਟ ਸਾਲ ਜੇਲ੍ਹ ਕੱਟ ਚੁੱਕੇ ਹੈ, ਜਿਹੜੀ ਕਿ ਜਦੋਂ ਅਰੈਸਟ ਪਾਈ ਉਹਦੀ ਐਫ ਆਈ ਆਰ ਦੇ ਵਿੱਚ, ਤੇ ਅਜੇ ਵੀ ਉਹ ਮੁਕੱਦਮਾ ਅੰਡਰ ਟ੍ਰਾਇਲ ਹੈ ਤੇ ਨੀਅਰ ਕੰਪਲੀਸ਼ਨ ਹੈਗਾ ਟ੍ਰਾਇਲ। ਉਸ ਤੋਂ ਬਾਅਦ ਇੱਕ ਅਵਤਾਰ ਸਿੰਘ, ਜੋ ਕਿ ਆਪਣੇ ਆਪ ਨੂੰ ਨਿਹੰਗ ਦੱਸਦਾ ਸੀ, ਉਹਨੇ ਇੱਕ ਮੁਕੱਦਮਾ ਇੱਥੇ ਸਿਵਲ ਕੋਰਟ ਦੇ ਵਿੱਚ ਫਾਈਲ ਕੀਤਾ ਤੇ ਉਹਨੇ ਇਹ ਕਿਹਾ ਕਿ ਇਹ ਜ਼ਮੀਨ ਮੈਂ ਖਰੀਦੀ ਸੀਗੀ ਖਰੀਦਦਾਰਾਂ ਤੋਂ, ਅ, ਵੇਚਣ ਵਾਲਿਆਂ ਤੋਂ, ਠੀਕ ਹੈ ਜੀ, ਗੁਰਦਿਆਲ ਸਿੰਘ ਤੇ ਉਹਦੇ ਭਰਾਵਾਂ ਤੋਂ। ਉਹ ਮੁਕੱਦਮਾ ਚੱਲਦਾ ਹੈਗਾ। ਉਹਦੇ ਵਿੱਚ ਹੁਣ ਇੱਕ ਆ ਸੌਰਵ ਕਪੂਰ, ਡੀਜੀਪੀ ਜਿਹੜੇ ਹੈਗੇ ਨੇ ਆਪਣੇ ਸੰਜੀਵ ਗੁਪਤਾ ਜੀ ਤੇ ਹੋਰ ਉਹਨਾਂ ਦੇ ਜਿਹੜੇ ਇੱਕ ਕੰਪਨੀ ਹੈਗੀ ਹੈ ਉਹਨਾਂ ਦੀ ਬਣਾਈ ਹੋਈ, ਤਾਂ ਉਹ ਕਹਿੰਦੇ ਨੇ ਜੀ ਸਾਡੇ ਕੋਲ ਵਿਲ ਹੈ ਅਵਤਾਰ ਸਿੰਘ ਦੀ। ਉਹ ਕਹਿੰਦੇ ਨੇ ਕਿ ਮੌਤ ਹੋ ਗਈ ਹੈ ਤੇ ਉਹ ਜਿਹੜਾ ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਅਵਤਾਰ ਸਿੰਘ ਹੈ, ਉਹ ਇੱਕ ਕੋਈ ਨਿਹੰਗ ਇੱਕ ਇੱਕ ਹੋਰ ਬੰਦਾ ਹੈਗਾ, ਉਹ ਜਿਹੜਾ ਬੰਦਾ ਦੇ ਝੂਠੇ ਕਾਗਜ਼ ਬਣਾ ਕੇ ਇਹਨਾਂ ਨੇ ਰਿਪਰੈਜ਼ੈਂਟ ਕੀਤੇ ਨੇ, ਦਿਆਲ ਸਿੰਘ, ਤੇ ਦਿਆਲ ਸਿੰਘ ਦੇ ਨਾਂ ਤੇ ਵੀ ਪਰਚਾ ਹੋ ਗਿਆ। ਦਿਆਲ ਸਿੰਘ ਤੋਂ ਬਾਅਦ ਹੁਣ ਇਹਨਾਂ ਨੇ ਕਿ ਇਹ ਕਿਹਾ ਕਿ ਉਹ ਜਿਹੜਾ ਅਵਤਾਰ ਸਿੰਘ ਹੈ, ਉਹਦੀ ਡੈਥ ਹੋ ਗਈ ਹੈ ਤੇ ਅਵਤਾਰ ਸਿੰਘ ਦੀ ਡੈਥ ਤੋਂ ਬਾਅਦ ਜਿਹੜੀ ਵਿਲ ਹੈਗੀ ਆ, ਉਹ ਸਾਡੇ ਕੋਲ ਹੈ। ਉਹਦੇ ਵਿੱਚ ਉਹਨਾਂ ਨੇ ਕਾਰ ਮੁਖਤਿਆਰ ਡੀਜੀਪੀ ਸੰਜੀਵ ਗੁਪਤਾ ਨੂੰ ਦੱਸਿਆ ਔਰ ਇੱਕ ਐਪਲੀਕੇਸ਼ਨ ਸੌਰਵ ਗੁਪਤਾ ਨੇ ਲਗਾਈ ਹੈ ਕੋਰਟ ਦੇ ਵਿੱਚ ਕਿ ਇਹ ਜਿਹੜਾ ਹੈਗਾ ਹੁਣ ਅਸੀਂ ਪਰਸਿਊ ਕਰਾਂਗੇ ਤੇ ਇਹ ਜਿਹੜੇ ਲੀਗਲ ਹੇਅਰ ਨੇ ਅਵਤਾਰ ਸਿੰਘ ਦੇ ਹੈਗੇ ਨੇ ਐਸ ਪਰ will. ਇਹਦੇ ਨਾਲ ਇੱਕ ਹੋਰ ਮੁਕੱਦਮਾ ਪ੍ਰਿਤਪਾਲ ਸਿੰਘ ਡਾਲੀ ਨੇ ਫਾਈਲ ਕੀਤਾ ਕਿ ਇੱਕ ਅਵਤਾਰ ਸਿੰਘ ਜਿਹੜਾ ਹੈਗਾ ਜੀ, ਉਹ ਨਿਹੰਗ ਸਿੰਘ ਸੀਗਾ, ਉਹ ਲਾਸਟ ਸਟੇਜ ਤੇ ਸੀਗਾ ਤੇ ਸਾਡੇ ਕੋਲ ਰਹਿਣ ਲੱਗ ਗਿਆ ਤੇ ਉਸ ਤੋਂ ਬਾਅਦ ਉਹਦੀ ਹੁਣ ਡੈਥ ਹੋ ਗਈ ਹੈ ਤੇ ਇੱਕ ਵਿਲ ਸਾਡੇ ਕੋਲ ਹੈ। ਉਹ ਵਿਲ ਦੇ ਕਰਕੇ ਉਹਨੇ ਕੋਰਟ ਦੇ ਵਿੱਚ ਮੁਕੱਦਮਾ ਦਾਇਰ ਕਰਤਾ। ਅਸੀਂ ਐਪਲੀਕੇਸ਼ਨ ਦੇ ਕੇ ਇਹ ਦੋਵੇਂ ਮੁਕੱਦਮੇ, ਅਵਤਾਰ ਸਿੰਘ ਵਰਸਸ ਜਨਰਲ ਪਬਲਿਕ ਤੇ ਪ੍ਰਿਤਪਾਲ ਸਿੰਘ ਵਰਸਸ ਪਰਮਜੀਤ, ਉਹ ਮੁਕੱਦਮੇ ਅਸੀਂ ਇਕੱਠੇ ਕਰਾ ਲਏ ਕਿ ਐਵੀਡੈਂਸ ਇੱਕੋ ਹੀ ਆਣਾ, ਜ਼ਮੀਨ ਇੱਕੋ ਹੀ ਹੈ, ਤੇ ਉਹ ਹੁਣ ਇਕੱਠੇ ਚੱਲ ਰਹੇ ਨੇ ਮੁਕੱਦਮੇ। ਲੇਕਿਨ ਜਿਹੜੇ ਇਹਨਾਂ ਨੇ ਫਿਰ ਜਿਹੜੇ ਜਿਹੜੇ ਖਰੀਦਦਾਰ ਸੀਗੇ, ਉਹਨਾਂ ਨੇ ਡੀਜੀਪੀ ਨੂੰ ਇੱਕ ਦਰਖਾਸਤ ਦਿੱਤੀ ਕਿ ਸਾਡੀ ਜਿਹੜੀ ਜ਼ਮੀਨ ਹੈ, ਉਸ ਤੇ ਕਾਫੀ ਲੋਕ ਆ ਕੋਸ਼ਿਸ਼ ਕਰ ਰਹੇ ਨੇ ਕਿ ਸਾਡੇ ਨਾਂ ਤੇ ਆਵੇ, ਕੇਸ ਵੀ ਪਾ ਰਹੇ ਨੇ, ਝੂਠੇ ਕੇਸ ਪਾਏ ਜਾਂਦੇ ਨੇ, ਤੇ ਇੱਕ ਐਸਆਈਟੀ ਦੀ ਫਾਰਮ ਕੀਤੀ ਗਈ। ਐਸਆਈ ਟੀਮ ਨੇ ਐਸਆਈ ਟੀਮ ਨੇ ਸਾਰੀ ਆਪਣੀ ਇਨਕੁਆਇਰੀ ਕਰ ਲਈ ਹੈ। ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਹੈ ਕਿ ਉਹਨਾਂ ਨੇ ਆਪਣੀ ਰਿਪੋਰਟ ਵੀ ਸਬਮਿਟ ਕਰਤੀ ਹੈ ਤੇ ਅਜੇ ਉਹਦਾ ਰਿਜ਼ਲਟ ਆਉਣਾ ਬਾਕੀ ਹੈ ਕਿ ਕੀ ਅੱਗੇ further course of action D G P Punjab ਲੈਂਦੇ ਨੇ ਜਾਂ ਹੋਰ ਜਿਹੜੇ ਕਰਮਚਾਰੀ ਨੇ, ਜਿਹੜੇ ਉੱਪਰ ਉੱਚ ਅਧਿਕਾਰੀ ਨੇ ਲੈਂਦੇ ਨੇ। ਤੇ ਇਹ ਪੂਰੀ ਕੋਸ਼ਿਸ਼ ਹੈ ਕਾਫੀ ਲੋਕਾਂ ਦੀ ਕਿ ਜਿਹੜੀ ਬਾਈ ਏਕੜ ਜ਼ਮੀਨ Kambala ਪਿੰਡ ਦੇ ਵਿੱਚ ਹੈ, ਉਹਨੂੰ ਹੜੱਪਣ ਦੀ ਕੋਸ਼ਿਸ਼ ਡਿਫਰੈਂਟ ਡਿਫਰੈਂਟ ਲੋਕ ਕਰ ਰਹੇ ਨੇ, ਜਦੋਂ ਕਿ ਮੈਂ ਇਹ ਸਮਝਦਾ ਕਿ ਜਿਹੜਾ ਵੇਚਣ ਵਾਲਾ ਹੈ, ਉਹ ਭਲੀ ਭਾਂਤੀ ਜਾਣਦਾ ਹੈ ਕਿ ਮੇਰਾ ਖਰੀਦਦਾਰ ਕੌਣ ਹੈ ਜ਼ਮੀਨ ਦਾ, ਕਿ ਕਿਹਨੇ ਮੇਰੇ ਤੋਂ ਜ਼ਮੀਨ ਖਰੀਦੀ ਹੈ, ਔਰ ਦੋਵੇਂ ਮੌਜੂਦ ਨੇ। ਅਵਤਾਰ ਸਿੰਘ ਦੀ ਡੈਥ ਹੋ ਚੁੱਕੀ ਹੈ, ਪਰ ਨਰਿੰਦਰ ਸਿੰਘ ਅਜੇ ਵੀ ਜਿਉਂਦਾ ਜਾਗਦਾ ਹੈ। ਹਰ ਇੱਕ ਕੋਰਟ ਦੇ ਵਿੱਚ ਪੁਲਿਸ ਅਧਿਕਾਰੀਆਂ ਕੋਲ ਆ ਕੇ ਆਪਣੇ ਬਿਆਨ ਦੇ ਚੁੱਕਿਆ ਹੈ ਕਿ ਮੈਂ ਜਿਉਂਦਾ, ਇਹ ਜ਼ਮੀਨ ਸਾਡੀ ਹੈ। ਤੇ ਜਿਹੜੇ ਵੇਚਣ ਵਾਲੀ ਪਾਰਟੀ ਹੈ, ਉਹ ਵੀ ਮੌਜੂਦ ਨੇ, ਉਹ ਵੀ ਬਿਆਨ ਦੇ ਚੁੱਕੇ ਨੇ ਕਿ ਆਹ ਜਿਹੜੀ ਜ਼ਮੀਨ ਹੈ, ਉਹ ਅਸੀਂ ਇਹਨਾਂ ਨੂੰ ਵੇਚੀ ਸੀ ਸੰਨ ਚੁਹੱਤਰ ਦੇ ਵਿੱਚ। ਹੋਰ ਤੁਹਾਡੇ ਕੋਈ ਕੁਐਸਚਨ ਹੈ ਤਾਂ ਦੱਸੋ।
ਮੇਰੇ ਨਾਨਾ ਜੀ ਸੀ ਦਿਆਲ ਸਿੰਘ।
ਆ ਦਿਆਲ ਸਿੰਘ, ਜਿਨ੍ਹਾਂ ਨੇ ਜਿਨ੍ਹਾਂ ਦੇ ਕਾਗਜ਼ ਯੂਜ਼ ਕਰਕੇ ਜਿਹੜਾ Avtar Singh versus general public case ਪਾਇਆ ਸੀਗਾ, ਉਹ ਇਹਨਾਂ ਦੇ ਜਿਹੜੇ ਦੋਹਤਾ ਸਾਹਿਬ ਨੇ, ਉਹ ਪ੍ਰੈਜ਼ੈਂਟ ਨੇ, ਉਹ ਆਪਣੀ ਗੱਲ ਦੱਸਣਗੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਕੀ ਹੋਇਆ।
ਇਹ ਆਪਣਾ ਜੀ ਮੇਰੇ ਬਜ਼ੁਰਗ ਕੋਲੇ ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ, ਵਾਸੀ ਭਿੰਡਰ ਖੁਰਦ। ਇਹ ਮੇਰੇ ਨਾਨਾ ਜੀ ਸੀ ਦਿਆਲ ਸਿੰਘ। ਇਹ ਦੂਸਰਾ ਆਪਣਾ ਜੀ ਜਿਹੜੇ ਹਰਿੰਦਰ ਸਿੰਘ ਉਰਫ ਗੋਰਾ ਤੇ ਬਲਵਿੰਦਰ ਸਿੰਘ ਚੀਮਾ, ਇਹ ਦੋਨੇ ਆਉਣੀ ਜਾਣੀ ਸੀ ਮੇਰੇ ਬਜ਼ੁਰਗ ਕੋਲ। ਇਹ ਉਹਨਾਂ ਨੂੰ ਕਹਿੰਦੇ ਵੀ ਅਸੀਂ ਇਹਨਾਂ ਦਾ ਇਲਾਜ ਕਰਾਉਂਦੇ ਆ, ਤੇ ਉਹਨੂੰ ਉੱਥੋਂ ਚੱਕ ਲਿਆਏ। ਫਿਰ ਸਾਨੂੰ ਮਿਲਾ ਕੇ ਵੀ ਜਾਂਦੇ ਰਹੇ। ਉਸ ਤੋਂ ਬਾਅਦ ਸਾਲ ਖੰਡ ਮਿਲਾਉਣ ਤੋਂ ਬਾਅਦ ਇਹਨਾਂ ਨੇ ਸਾਡੀ ਬਿਲਕੁਲ ਮੁਲਾਕਾਤ ਨਹੀਂ ਕਰਾਈ। ਫਿਰ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਬਹੁਤ ਦਰਖਾਸਤਾਂ ਦਿੱਤੀਆਂ ਇਹਨਾਂ ਤੇ, ਹੁਣ ਤੱਕਰ ਵੀ ਚੱਲ ਰਹੀਆਂ ਥਾਣਾ ਧਰਮਕੋਟ ਵਿੱਚ, ਤੇ ਪਰ ਇਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਹੁਣ ਦੋ ਹਜ਼ਾਰ ਵੀਹ ਦੇ ਵਿੱਚ ਵੀ ਉਹਨਾਂ ਦਾ ਪਤਾ ਲੱਗਿਆ ਵੀ ਮੌਤ ਸਰਟੀਫਿਕੇਟ ਇਹਨਾਂ ਨੇ ਅ, ਲਾਇਆ ਹੋਇਆ ਵਾ ਇੱਥੇ ਆਈਜੀ ਸਾਹਿਬ ਦੇ, ਤੇ ਇਦਾਂ ਜੀ ਇਹਨਾਂ ਨੇ ਉਸ ਤੋਂ ਬਾਅਦ ਸਾਡੇ ਬਜ਼ੁਰਗ ਨੂੰ ਬਿਲਕੁਲ ਨਹੀਂ ਦੱਸਿਆ, ਤੇ ਸੋ ਇਹਨਾਂ ਦੀ ਇਹਨਾਂ ਦੇ ਗਲਤ ਡਾਕੂਮੈਂਟ ਯੂਜ਼ ਕਰਕੇ ਇਹਨਾਂ ਦੀ ਜ਼ਮੀਨ ਜਮੂਨ ਦਾ ਵੀ ਕੁਛ ਕੀਤਾ ਵਾ। ਤੇ ਵਿੱਚ ਡੀਜੀਪੀ ਸਾਹਿਬ ਦਾ ਕਹਿੰਦੇ ਨੇ ਵੀ ਰੋਲ ਆ ਜਿਹੜਾ ਡੀਜੀਪੀ ਸੰਜੀਵ ਗੁਪਤਾ ਵਾ ਜੀ, ਉਹਨਾਂ ਦੇ ਬੰਦੇ ਸੀ ਜਿਹੜੇ ਚੱਕ ਕੇ ਲੈ ਕੇ ਆਏ ਨੇ ਆਪਣੇ ਬਲਵਿੰਦਰ ਚੀਮਾ ਤੇ ਹਰਿੰਦਰ ਸਿੰਘ ਉਰਫ ਗੋਰਾ ਪੁੰਨਾ ਵਾਲਾ ਦਾ, ਤਹਿਸੀਲ ਧੂਰੀ, ਤੇ ਇੱਕ ਨਵੇਂ ਗਰਾਉਂ ਤੋਂ ਬਲਵਿੰਦਰ ਚੀਮਾ ਜੀ।